ਆਇਆ ਕਿ ਪਿਛਲੇ ਦਿਨੀ ਜੋ ਪੱਤਰਕਾਰ ਮਨਿੰਦਰ ਜੀ ਤੇ ਕਾਰਵਾਈ ਹੋਈ ਹੈ ਤਾਂ ਉਸ ਨੂੰ ਲੈ ਕੇ ਆਪਾਂ ਸਾਰਿਆਂ ਨੂੰ ਚਾਹੀਦਾ ਹੈ ਵੀ ਆਪਾਂ ਵੀ ਸਾਰੇ ਇੱਕ ਮੰਚ ਤੇ ਇਕੱਠੇ ਹੋਵੇ ਚੱਲੀਏ ਜੀ ਆਪਾਂ ਉਹ ਆਪਣੇ ਤੇ ਵੀ ਸਾਰਾ ਹੋ ਸਕਦੀ ਹੈ ਜੀ ਜੋ ਪਿਛਲੇ ਦਿਨੀ ਸਰਕਾਰ ਵੱਲੋਂ ਆਪਾਂ ਵੀ ਇਸ ਚੀਜ਼ ਤੇ ਸੇਫ ਹੈਗੇ ਜੀ ਆਪਾਂ ਸਾਰੇ ਇਕੱਠੇ ਹੋ ਕੇ ਚੱਲਾਂਗੇ ਸਾਈਂ ਇੱਕ ਜੋਟਾ ਬਣਾਉਣੀ ਪੈਣੀ ਆ ਆਪਾਂ ਨੂੰ ਸਾਰੇ ਇਸ ਤਰ੍ਹਾਂ ਇੱਕ ਜੋਟਾ ਹੋ ਕੇ ਚੱਲਗੇ ਤੇ ਆਪਾਂ ਉਹ ਉਹਦੇ ਉਹਦੇ ਦੇ ਕਾਰਵਾਈ ਹੁੰਦੇ ਤਾਂ ਕੱਲ ਨੂੰ ਉਹ ਅਸੀਂ ਬੇਨਤੀ ਕਰਦੇ ਆ ਕਿ ਤਸ림 ਚਰਣਾ ਜੀ ਸਾਡੇ ਸੀਨੀਅਰ ਪੱਤਰਕਾਰ ਨੇ ਕੁਝ ਉਹ ਵਿਚਾਰ ਦੇਣ ਕਿਉਂਕਿ ਕਾਫੀ ਲੰਬੇ ਸਮੇਂ ਤੋਂ ਪੱਤਰਕਾਰ ਯਾਰਦੇ ਨੇ ਮੁਸ਼ਕਲਾਂ ਕਾਫੀ ਆ ਜਾਂਦੀਆਂ ਤੇ ਉਹਦੇ ਤਹਿਤ ਜਿਹੜੀ ਅੱਜ ਇਹਦੇ ਉੱਪਰ ਗੱਲਬਾਤ ਕਰਦੇ ਸਾਡੇ ਤਸ림 ਚਰਣਾ ਜੀ ਆ ਗਏ ਜਿਹੜਾ ਪਰਚਾ ਮਨਿੰਦਰ ਤੋਂ ਆਪਾਂ ਇਸ ਵਿੱਚ ਟੇਮ ਹੈ ਠੀਕ ਹੈ ਇਹ ਸਰਕਾਰਾਂ ਹਮੇਸ਼ਾ ਟੱਕਾ ਕਰਦੀਆਂ ਨੇ ਅਈ ਤੋਂ ਜੋ ਦੌੜ ਲੜਾਂਗੇ ਰੱਖੇ ਆਫਸ ਆਪਣੀ ਕਹਿਣਾ ਬੰਦੀ ਹੈ ਨਹੀਂ ਬੰਦੀ ਕੋਈ ਤੇ ਅਸੀਂ ਕਿੰਕੂ ਬੰਦੂ ਕਰਾਂਗੇ ਤਾਂ ਫਿਰ ਆਉਣ ਵਾਲੇ ਦਿਨਾਂ ਚ ਵਾਰੀ ਕਿਸਾਰਿਆਂ ਦੀ ਔਂਕੜਾ ਦੀ ਭਰਾਂਗੇ ਇਹ ਸਾਵਾਦ ਹੋ ਜਾਂਦੀ ਹੈ ਜੀ ਬਿਲਕੁਲ ਠੀਕ ਹੈ ਜੀ ਤਾਂ ਮੰਨਨੇ ਮੈਂ ਤੁਹਾਨੂੰ ਦੇਖੋ ਬਾਅਦ ਜੋ ਅਗਲੀ ਕਾਰਵਾਈ ਹੈ ਜੋ ਸਾਰੇ ਕਪੀ ਦੇ ਪੱਤਰਕਾਰ ਕਰਦੇ ਰਹਿਣਗੇ ਤੇ ਸਾਡੇ ਨਾਲ ਗਰਗਜ ਜੀ ਨੂੰ ਆਓ ਗਰਗਜ ਜੀ ਤੁਸੀਂ ਵੀ 2 ਮਿੰਟ ਆਪਣਾ ਵਿਚਾਰ ਚੁਕਾਓ ਸਾਡੇ ਨਾਲ ਤੁਹਾਨੂੰ ਦਰਸ਼ਕੀ ਦੀ ਪਸੰਦ ਹੈ ਹੋਇਆ ਸਾਰਿਆਂ ਦਾ ਧੰਨਵਾਦ ਕਿੰਨਾ ਨੇ ਆਪ ਦਾ ਕੀਮਤੀ ਟਾਈਮ ਕੱਟਿਆ ਆਪਣੇ ਭਰਾ ਮਨਿੰਦਰ ਆਸਤੇ ਪਹਿਲਾ ਦੂਸਰਾ ਪੱਤਰਕਾਰ ਵੀ ਸੋਚਦਾ ਹੈ ਕਿ ਉਹਨੇ ਟਾਈਮ ਕੱਟਿਆ ਆਪ ਦਾ ਕੀਮਤੀ ਵੀ ਆਪਾਂ ਨੂੰ ਇਹ ਨਾਲ ਚੱਲਣਾ ਚਾਹੀਦਾ ਹੈ ਕਿਉਂਕਿ ਆਪਣੀ ਇੱਕ ਫੈਮਿਲੀ ਹੈ ਪੱਤਰਕਾਰ ਭਰਾਵਾਂ ਦੀ ਪਰਿਵਾਰ ਹੈ ਪਰਿਵਾਰ ਵੀ ਤਾਂ ਆਪਾਂ ਇਕੱਠੇ ਚੱਲਣਾ ਚਾਹੀਦਾ ਜੋ ਕਿ ਉਹਦਾ ਪੱਤਰਕਾਰ ਹੀ ਹੈ ਸਾਰੇ ਇਸੋ ਲਾਈਨ ਤੇ ਨਿਕਲੇ ਆ ਛੋਟੇ ਤੋਂ ਵੀ ਵੱਡਾ ਪੱਤਰਕਾਰ ਬੰਦਾ ਜੋ ਕਿ ਟੀਕੋ ਪਾਸੇ ਰੱਖ ਕੇ ਆਪਾਂ ਨੂੰ ਇੱਕ ਮੰਚ ਤੇ ਇਕੱਠਾ ਹੋਣਾ ਚਾਹੀਦਾ ਉਹਦਾ ਸਮਰਥਨ ਦਿਨਾ ਹੈ ਜੀ। ਉਹ ਕੌੜੇ ਰੱਖਦੇ ਆ ਕਿਉਂਕਿ ਜਿਹਨਾਂ ਨੇ ਬੋਲਣਾ ਹੈ ਮਸਲਿਆਂ ਤੇ ਆਵਾਜ਼ ਬੁਲੰਦ ਕਰਨੀ ਉਹ ਇਹਨਾਂ ਪਰਚਿਆਂ ਤੋਂ ਨਹੀਂ ਡਰਦੇ ਹਮੇਸ਼ਾ ਇਸ ਤਰ੍ਹਾਂ ਛੋਟੇ ਰਹਿੰਦੇ ਆ ਤੇ ਉਸ ਹੀ ਨਾਲ ਜੇ ਮਨਿੰਦਰ ਜੀ ਤੇ ਉਹਨਾਂ ਨੇ ਪਰਚਾ ਦੇ ਕੇ ਕਿਤ ਬਹੁਤ ਹੀ ਕੋਸ਼ਿਸ਼ ਕੀਤੀ ਹੈ ਜੈਕਟਰ ਦੀ ਆਪਣੇ ਪੱਤਰਕਾਰ ਵੀਰ ਦੇ ਤੇ ਉਹ ਪਰਚਾ ਕੀਤਾ ਗਿਆ। ਉਹ ਮੰਚ ਭਾਵੇਂ ਸੱਤਾ ਸਰਕਾਰ ਨੇ ਕਾਫੀ ਮਾਮਲੇ ਵੇਖੀਏ ਗਸ਼ੇਰ ਐਸਐਚਓ ਦਾ ਮਾਮਲਾ ਹੋਵੇ ਆ ਇਥੋਂ ਦੇ ਜੀ ਸੀ ਨੇ ਖਾਣੇ ਦੇ ਐਸਐਚਓ ਨੂੰ ਪੂਰੀ ਪਛਾਣ ਦਿੱਤਾ ਕਿਰਾਇਆ ਇੱਥੇ ਤੱਕ ਜਿਹੜੀਆਂ ਫ੍ਰੀ ਕੋਰਟ ਜਿੰਦਾਬਾਦ ਜਿੰਦਾਬਾਦ ਸਾਡਾ ਹਾਈ ਕਾ ਜਿੰਦਾਬਾਦ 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 ਮਨਿੰਦਰ ਤੇ ਪ੍ਰਚਾਰ ਰੱਦ ਕਰੋ ਨਾ ਕਰੋ ਪੱਤਰਕਾਰਾਂ ਦੀ ਵਾਇਡਵਾਣਾ ਬੰਦ ਕਰੋ ਬੰਦ ਕਰੋ ਬੰਦ ਕਰੋ ਸਰਕਾਰ ਇੱਕ ਤਾਂ ਜਿੰਦਾਬਾਦ

ਜਿਹੜਾ ਇਹ ਬੜੀ ਗੁਪਚਾਈ ਘਟਨਾ ਹੈ ਮਨਿੰਦਰ ਜੀ ਤੇ ਜਿਹੜਾ ਪਰਚਾ ਕੀਤਾ ਗਿਆ ਤੇ ਇਹ ਸਿਆਸੀ ਦਬਾਉਣ ਵਾਲੀ ਪਰਚਾ ਹੋਇਆ ਠੀਕ ਹੈ ਇਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਪੱਤਰਚਾਰ ਪੱਤਰਕਾਰ ਸਾਰਾ ਭਾਈਚਾਰਾ ਇਕੱਠਾ ਹੋ ਰਿਹਾ ਅਸੀਂ ਤੁਹਾਡੀ ਸਾਹਿਬ ਨੂੰ ਦੇ ਰਹੇ ਆ ਮੰਨ ਪੱਤਰ ਦੇ ਰਹੇ ਆ ਸਿੱਕਰ ਸਾਹਿਬ ਨੂੰ ਵੀ ਦੇਵਾਂਗੇ ਤੇ ਆਪਦੀ ਇੱਕ ਪੂਰੀ ਰਣਨੀਤੀ ਤਿਆਰ ਕਰਕੇ ਯੁੱਧ ਲੜਾਂਗੇ ਅਸੀਂ ਕਿਸੇ ਤੋਂ ਨਾ ਡਰਦੇ ਆ ਨਾ ਕਿਸੇ ਨੂੰ ਡਰਾਉਣਾ ਹੈ ਠੀਕ ਹੈ ਲੇਕਿਨ ਪੱਤਰਕਾਰ ਜਿਹੜੀ ਕਰਨੀ ਹੈ ਜੇ ਕੋਈ ਦਬਾਉਂਦਾ ਹੈ ਬੰਦਾ ਤੇ ਕਿਸੇ ਤੋਂ ਨਹੀਂ ਲੱਗਦਾ ਚਾਹਣਾ ਕੀ ਕਾਰਨ ਮਾਲ ਕਾਰਨ ਕਿ ਮੰਨਦੇ ਹੋ ਸਰਕਾਰਾਂ ਦੀ ਵੈਸੇ ਸਰਕਾਰ ਦੇ ਵਿੱਚ ਜ਼ਿਆਦਾਤਰ ਵਿਖਿਆ ਗਿਆ ਕਿ ਇਦਾਂ ਦੀ ਕਾਰਵਾਈ ਕੀਤੀ ਕੋ ਇਸ ਸਰਕਾਰ ਤੋਂ ਲੋਕਾਂ ਨੂੰ ਬਹੁਤ ਉਮੀਦਾਂ ਸੀ ਠੀਕ ਹੈ ਉਹ ਉਮੀਦਾਂ ਜਿਹੜੀਆਂ ਦਿੱਲੀ ਵਾਲਿਆਂ ਨੇ ਵੀ ਕੀਤੀਆਂ ਸੀ ਦਿੱਲੀ ਵਾਲਿਆਂ ਨੇ ਤਾਂ ਦੱਸ ਲਾ ਤੇ ਗਾਂ ਪੰਜਾਬ ਦੀ ਜਿਹੜੀ ਜਨਤਾ ਉਹ ਵੀ ਦੱਸ ਦੂਗੀ ਵੀ ਕਿੰਨੇ ਕੁ ਤੁਸੀਂ ਚੰਗੇ ਹੋ ਠੀਕ ਹੈ ਨਾ ਜਿਹੜੇ ਇਹ ਕਹਿੰਦੇ ਕੁਛ ਸੀ ਕਰਦੇ ਕੁਛ ਹੈ ਇਹਨਾਂ ਦੇ ਕਹਿਣ ਤੇ ਕਰਨ 'ਚ ਫਰਕ ਹੈ ਚਲੋ ਉਹ ਹੁੰਦਾ ਹੀ ਆ ਥੋੜਾ ਬਹੁਤਾ ਚੱਲ ਜਾਂਦਾ ਲੇਕਿਨ ਜੇ ਪ੍ਰੈਸ ਨੂੰ ਦਬਾਉਂਦੇ ਐ ਇਹ ਨਹੀਂ ਚੱਲਣਾ ਇਹ ਨਹੀਂ ਚੱਲਣ ਦੇਵਾਂਗੇ ਪੱਤਰਕਾਰ ਭਾਈਚਾਰਾ ਸਾਰਾ ਇਕੱਟਾ ਹੁੰਦਾ ਯੁੱਧ ਲਾਵਾਂਗੇ ਚਾ ਨਹੀਂ ਜੇ ਗੱਲ ਕਰੀਏ ਤਾਂ ਤੁਸੀਂ ਸੀਨੀਅਰ ਪੱਤਰਕਾਰ ਹੈਗੇ ਆ ਪਹਿਲਾਂ ਨਾਲੋਂ ਤਾਂ ਹੁੰਦੇ ਹਾਲਾਤਾਂ ਦੇ ਵਿੱਚ ਕਿੰਨਾ ਕੁ ਡਿਫਰੈਂਸ ਹੈਗਾ ਜੀ ਨਹੀਂ ਨਹੀਂ ਜਿਹੜੇ ਇਦਾਂ ਦੀਆਂ ਗੱਲਾਂ ਤਾਂ ਹਮੇਸ਼ਾ ਹੀ ਹੁੰਦੀਆਂ ਆਈਆਂ ਫਰੀਦਕੋਟ 'ਚੋਂ ਯੁੱਧ ਲੱਗਦੇ ਰਹੇ ਆ ਫਰੀਦਕੋਟ ਪ੍ਰੈਸ ਕਲੱਬ ਨੇ ਯੁੱਧ ਜਿੱਤੇ ਵੀ ਐ ਇਹ ਯੁੱਧ ਤਾਂ ਹੀ ਜਿੱਤਿਆ ਜਾਂਦਾ ਜੇ ਸਾਡੀ ਠੀਕ ਆ ਆਪਸੀ ਮਤ ਪੇ ਜੇ ਅਸੀਂ ਰੱਖਾਂਗੇ ਫਿਰ ਨਹੀਂ ਕੋਈ ਗੱਲ ਕਿ ਆਸੀ ਜਿਹੜੇ ਪਹਿਲਾਂ ਵੀ ਉਧਰ ਲੜੇ ਆ ਉਹ ਆਪਸੀ ਮਤਪੇ ਦੂਰ ਕਰਕੇ ਲੜੇ ਆ ਹੁਣ ਵੀ ਦੂਰ ਕਰਾਂਗੇ ਯੁੱਧ ਲੜਾਂਗੇ ਅੱਜ ਸਮੱਖੇ ਪਾਈਚਾਰੇ ਵੱਲੋਂ ਪੱਤਰਕਾਰ ਪਾਈਚਾਰੇ ਵੱਲੋਂ ਪੀਸਾ ਨੂੰ ਮੰਗ ਪੱਤਰ ਦੇਂਦਾ ਫੈਸਲਾ ਕੀਤਾ ਗਿਆ ਕਾਰਨ ਇਹ ਹੈ ਕਿ ਪਿਛਲੇ ਦਿਨੀ ਜੋ ਜੈਤੋ ਦੇ ਪੱਤਰਕਾਰ ਮਨਿੰਦਰ ਜੀ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਪਤਿਆਰਜ ਕੀਤਾ ਗਿਆ ਤਾਂ ਉਸ ਨੂੰ ਲੈ ਕੇ ਫਰੀਦਕੋਟ ਦੇ ਵਿੱਚ ਪੱਤਰਕਾਰ ਪਾਈਚਾਰੇ ਵੱਲੋਂ ਇੱਕ ਮੰਗ ਪੱਤਰ ਦੇਣ ਦਾ ਸੋਚਿਆ ਗਿਆ ਸੀਗਾ ਤਾ ਉਸ ਪ੍ਰੋਗਰਾਮ ਦੇ ਤਹਿਤ ਅੱਜ ਫਰੀਜ਼ਕੋਰਟ ਵਿੱਚ ਅਸੀਂ ਇਕੱਠੇ ਹੋਏ ਹਾਂ ਸਮੁੱਚੇ ਮੈਂ ਪੱਤਰਕਾਰ ਭਾਈਚਾਰਾ ਜਿਹਦੇ ਇਸ ਵੰਚ ਅੱਜ ਡੀਸਾ ਨੂੰ ਮੰਗ ਪੱਤਰ ਸੌਪਿਆ ਜਾਊਗਾ ਤੇ ਅਗਾ ਉਸ ਤੋਂ ਬਾਅਦ ਅਗਲੀ ਕਾਰਵਾਈ ਕੀ ਹੋਊਗੀ ਉਹ ਆਪਾਂ ਦੇਖਾਂਗੇ ਜਿਸ ਤਰ੍ਹਾਂ ਉਹਨਾਂ ਦਾ ਪ੍ਰੋਗਰਾਮ ਲਿਖਿਆ ਜਾਊਗਾ ਉਸੇ ਮੁਤਾਬਕ ਦੇ ਇਸ ਫਰੀਜ਼ਕੋਰਟ ਦੇ ਵਿੱਚ ਉਹਦੀ ਕਾਰਵਾਈ ਕੀਤੀ ਜਾਊਗੀ ਉੜੇ ਜੇ ਗੱਲ ਕਰੀਏ ਕਿ ਮਾਮਲਾ ਹੋਇਆ ਕੀ ਸੀਗਾ ਕੀ ਘਟਨਾ ਕੀ ਵਾਪਰੀ ਹੈ ਇਹ ਕੋਈ ਸੋਸ਼ਲ ਮੀਡੀਆ ਤੇ ਇੱਕ ਆਡੀਓ ਚੱਲੀ ਸੀਗੀ ਜਿਹੜੀ ਐਮ ਐਲ ਏ ਔਰ ਉਹਨਾਂ ਦੇ ਕੋਈ ਵਰਕਰ ਦੇ ਵਿਚਾਲੇ ਸੀਗੀ ਉਸ ਨੂੰ ਲੈ ਕੇ ਮੈਂ ਜੋ ਲੋਕ ਅਵਾਜ਼ ਟੀਵੀ ਦੇ ਪੱਤਰਕਾਰ ਨੇ ਮਨਿੰਦਰ ਜੀ ਉਹਨਾਂ ਵੱਲੋਂ ਆਪਣੇ ਚੈਨਲ ਤੇ ਇਹ ਆਡੀਓ ਜੁਵਾ ਚਲਾਈ ਗਈ ਸੀ ਪਰ ਉਸ ਤੋਂ ਬਾਅਦ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਜੋ ਐਮ ਐਲ ਏ ਨੇ ਉਹਨਾਂ ਵੱਲੋਂ ਉਸ ਤੇ ਕਾਰਵਾਈ ਕੀਤੀ ਗਈ ਹੈ ਪਰਚਾ ਦਰਜ ਕੀਤਾ ਗਿਆ ਕਿ ਇਹ ਆਡੀਓ ਜੋ ਹੈ ਇਹ ਐਡਿਟ ਕੀਤੀ ਹੋਈ ਹੈ ਜਾਂ ਇਹ ਝੂਠੀ ਹੈ ਕਰਦੀ ਤਾਂ ਉਸ ਨੂੰ ਲੈ ਕੇ ਵਿਦਾਊਟ ਕਲੈਰੀਫਾਈ ਕੀਤੇ ਉਸ ਤੇ ਜੋ ਕਾਰਵਾਈ ਕੀਤੀ ਗਈ ਹੈ ਤੇ ਜਿਸ ਦਾ ਸਮੁੱਚਾ ਪੱਤਰਕਾਰ ਭਾਈਚਾਰਾ ਇਹ ਦਿਨ ਖੇਦੀ ਕਰਦਾ ਔਰ ਇਹਦੇ ਨਾਲ ਨਾਲ ਹੋਰ ਵੀ ਕਿਸਾਂ ਜਥੇਬੰਦੀਆਂ ਲਾਲ ਗਏ ਜਾਂ ਕੋਈ ਐਡਵੋਕੇਟ ਲਾਲ ਗਏ ਜਾਂ ਫੇ ਹੋਰ ਸਮੁੱਚੀਆਂ ਜਨਤਕ ਜਥੇਬੰਦੀਆਂ ਜੋ ਨਹੀਂ ਉਹ ਵੀ ਸਮਰਥਨ ਦੇ ਵਿੱਚ ਉਤਰਿਆ ਨਹੀਂ ਇੱਕ ਪੋਲੀਟੀਕਲ ਲੀਡਰਾਂ ਦੀ ਆਪਾਂ ਗੱਲ ਕਰ ਲਈਏ ਉਹ ਵੀ ਇਹਨਾਂ ਦੇ ਹੱਕ ਦੇ ਵਿੱਚ ਉਤਰੇ ਨਹੀਂ ਤਾਂ ਪੱਤਰਕਾਰ ਭਾਈਚਾਰੇ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਖਾਸ ਨਿਰਾਸ਼ਾ ਜਨਾਈ ਜਾ ਰਹੀ ਹੈ ਕਿਉਂਕਿ ਇੱਕ ਪਾਸੇ ਇੱਕ ਤਰਫਾ ਆਪਾਂ ਕਾਰਵਾਈ ਨੂੰ ਆਪਾਂ ਕਹਿ ਸਕਦੇ ਹਾਂ ਵੀ ਇੱਕ ਤਰਫਾ ਕਾਰਵਾਈ ਜੋ ਹੈ ਕੀਤੀ ਗਈ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਾਂਗੇ ਕਿ ਜਿਸ ਤਰ੍ਹਾਂ ਦੀ ਵੀ ਅਗਲੀ ਗਾਰੰਟੀ ਲਿਖੀ ਗਈ ਤਾਂ ਉਸੇ ਤਰ੍ਹਾਂ ਇੱਥੇ ਵੀ ਕਰ ਵੀ ਜੋ ਹੈ ਅਮਲ ਦੇ ਵਿੱਚ ਲਿਆਂਦੇ ਜੋ ਅੱਜ ਫ੍ਰੀ ਕੋਰਟ ਦੇ ਵਿੱਚ ਸਾਡੇ ਸਮੂਹ ਸੀਨੀਅਰ ਸਾਰੇ ਪੱਤਰਕਾਰ ਅੱਜ ਇਕੱਠੇ ਹੋਏ ਆ ਕਿਉਂਕਿ ਸਾਡੇ ਸਾਥੀ ਇੱਕ ਡਿਜੀਟਲ মিডিਆ ਦੇ ਪੱਤਰਕਾਰ ਜਿਹੜੇ ਜਿੱਦ ਤੋਂ ਜੱਜ ਤੋਂ ਦੇ ਰਹਿਣ ਵਾਲੇ ਉਹਨਾਂ ਤੇ ਜੋ ਇੱਕ ਐਫੇਰ ਕੇ ਦਰਜ ਕੀਤੀ ਗਈ ਹੈ ਕਿਉਂਕਿ ਇੱਕ ਆਡੀਓ ਵਾਇਰਲ ਹੋਈ ਸੀ ਕਿਉਂਕਿ ਆ ਰਾਮਪੁਰਾ ਫੂਲ ਦੇ ਵਿਧਾਇਕ ਜਿਹੜੇ ਹੈਗੇ ਨੇ ਬਲਕਾਰ ਸਿੰਘ ਸਿੱਧੂ ਉਹਨਾਂ ਦੀ ਇੱਕ ਆਡੀਓ ਸੀਗੀ ਤੇ ਉਹ ਚੈਨਲ ਵੱਲੋਂ ਲੋਕਵਾਚ ਚੈਨਲ ਵੱਲੋਂ ਜਿਹੜੀ ਹੈ ਪ੍ਰਕਾਸ਼ਿਤ ਕੀਤੀ ਗਈ ਸੀ ਤੇ ਜਿਸ ਤੋਂ ਬਾਅਦ ਹੁਣ ਮਨਿੰਦਰ ਜੀ ਦੇ ਉੱਪਰ ਕਾਰਵਾਈ ਕੀਤੀ ਗਈ ਹੈ ਇੱਕ ਜਿਨ੍ਹਾਂ ਦੀ ਆਡੀਓ ਜਿਨ੍ਹਾਂ ਵੱਲੋਂ ਨਾਲ ਉਹਨਾਂ ਨਾਲ ਗੱਲਬਾਤ ਕੀਤੀ ਗਈ ਸੀ ਉਹਨਾਂ ਦੇ ਵੀ ਕਾਰਵਾਈ ਕੀਤੀ ਗਈ ਹੈ ਸੋ ਸਾਰੇ ਪੰਜਾਬ ਦੇ ਵਿੱਚ ਲਗਾਤਾਰ ਇਹ ਚੀਜ਼ ਦਾ ਵਿਰੋਧ ਹੋ ਰਿਹਾ ਪੱਤਰਕਾਰ ਭਾਈਚਾਰੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਜਾਂ ਜਾਂ ਜਨਤੂ ਦੇ ਵਿੱਚ ਵੱਡਾ ਇਕੱਠ ਰੱਖਿਆ ਸੀਗਾ ਉੱਥੇ ਪਹੁੰਚ ਕੇ ਇਹ ਚੀਜ਼ ਦਾ ਨਰਾਜ਼ਗੀ ਜ਼ਾਹਰ ਕੀਤੀ ਗਈ ਸੀ ਕਿ ਸਰਕਾਰ ਵੱਲੋਂ ਗਲਤ ਕਮੈਂਟ ਕੀਤਾ ਹੈ ਹਾਲਾਂਕਿ ਸਾਰੇ ਹੀ ਪਾਰਟੀਆਂ ਵੱਲੋਂ ਚਾਹੇ ਉਹ ਕਾਂਗਰਸ ਹੋਵੇ ਆਮ ਆਦਮੀ ਪਾਰਟੀ ਆਮ ਆਦਮੀ ਦੇ ਖਿਲਾਫ ਸਾਰੇ ਵੱਲੋਂ ਜਿਹੜਾ ਬਿਆਨ ਦਿੱਤੇ ਗਏ ਨੇ ਕਿ ਇਹ ਜਿਹੜੀ ਪੱਤਰਕਾਰ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਇਹ ਆਵਾਜ਼ ਨੂੰ ਦੱਬਣ ਨਹੀਂ ਦੇਵਾਂਗੇ ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਤੋਂ ਅ ਕਿਉਂਕਿ ਇਹ ਸਰਕਾਰ ਵੱਲੋਂ ਜਿਹੜੀ ਗਲਤ ਕਾਰਵਾਈ ਕੀਤੀ ਗਈ ਹੈ ਕਿ ਇਹ ਪਰਚੇ ਨੂੰ ਜਿਹੜਾ ਰੱਦ ਕੀਤਾ ਜਾਵੇ ਅਤੇ ਜੇਕਰ ਇਹਦੇ ਵਿੱਚ ਕਾਰਵਾਈ ਕੀਤੀ ਜਾਵੇ ਤਾਂ ਜੋ ਇਹਦੇ ਵਿੱਚ ਜੋ ਉੱਥੋਂ ਦੇ ਵਧਾਇਕ ਸਾਹਮਣੇ ਉਹਨਾਂ ਵੱਲੋਂ ਜੋ ਗੱਲਬਾਤ ਕੀਤੀ ਗਈ ਆ ਜਾਂ ਸਪੀਕਰ ਕਲਤਾਰ ਸਿੰਘ ਸੰਧਵਾ ਬਾਰੇ ਜੋ ਟਿੱਪਣੀ ਕੀਤੀ ਗਈ ਹੈ ਭਾਈਚਾਰੇ ਬਾਰੇ ਵਾਲੀ ਵਾਲੀ ਟਿੱਪਣੀ ਕੀਤੀ ਗਈ ਹੈ ਇਹਦੇ ਖਿਲਾਫ ਵੀ ਕੋਈ ਨਾ ਕੋਈ ਕਾਰਵਾਈ ਕਰਨੀ ਚਾਹੀਦੀ ਹਾਲਾਂਕਿ ਇਹਦੇ ਵੱਲ ਜਿਹੜੀ ਇਸ ਮੌਜੂਦਾ ਸਰਕਾਰ ਆ ਉਹ ਜਮਾਂ ਨਹੀਂ ਧਿਆਨ ਦੇ ਰਹੀ ਕਿ ਜਿਹੜੇ ਹੈਗੇ ਮੀਡੀਆ ਨੂੰ ਦਬਾਉਣ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਹੈ ਜੋ ਲੋਕਾਂ ਦੇ ਮੁਸਲੇ ਚੁੱਕਦੇ ਨੇ ਜੋ ਲੋਕਾਂ ਦੇ ਬੁੱਧੇ ਚੁੱਕਦੇ ਨੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਅੱਜ ਦਾ ਇਹ ਪਲਾਸਾ ਇਕੱਠ ਥੋੜਾ ਹੈ ਪਰ ਕਿਸੇ ਵੀ ਹਾਲਤ ਦੇ ਵਿੱਚ ਜਿਹੜਾ মিডিਆ ਨਹੀਂ ਦਬੇਗਾ ਲੋਕਾਂ ਦੀ ਆਵਾਜ਼ ਚੁੱਕਦੇ ਰਹਿਣਗੇ ਅਤੇ ਜਿੰਨਾ ਤੱਕ ਇਹ ਪਰਚਾ ਦਰਜ ਨਹੀਂ ਕੀਤਾ ਅੱਜ ਜੋ ਬਟਿੰਡੇ ਦੇ ਵਿੱਚ ਮੀਟਿੰਗ ਕੀਤੀ ਗਈ ਹੈ ਉਸ ਦੇ ਵਿੱਚ ਜਿਹੜਾ ਫੈਸਲਾ ਹੋਵੇਗਾ ਉਵੇਂ ਹੀ ਅਸੀਂ ਸਾਰੇ ਪੱਤਰਕਾਰ ਉਹਦਾ ਸਾਥ ਦੇਵਾਂਗੇ ਤੇ ਕੋਈ ਵੀ ਸੰਘਰਸ਼ ਕਰਨਾ ਪਿਆ ਉਹਦੇ ਵਿੱਚ ਅਸੀਂ ਬੀ ਕੋਰਟ ਦੇ ਸਾਰੇ ਪੱਤਰਕਾਰਾਂ ਤੋਂ ਬਾਅਦ ਛੱਡ ਕੇ ਹਿੱਸਾ ਲਵਾਂਗੇ ਡਿਰੇਕਟਰ ਜੀ ਜਿਸ ਤਰ੍ਹਾਂ ਕਵਰੇਜ ਕੀਤੀ ਜਾਂਦੀ ਹੈ ਕਵਰਿੰਗ ਦੇ ਵਿੱਚ ਦੋਨਾਂ ਦੇ ਪੱਖ ਬੁਖਾਏ ਜਾਂਦੇ ਆ ਕਿ ਇੱਕ ਦਾ ਪੱਖ ਬੁਖਾਇਆ ਜਾਂਦਾ ਕਿਸ ਤਰ੍ਹਾਂ ਕਵਰਿੰਗ ਕਰਦੇ ਆ ਪਰ ਦੂਸਰਾ ਦੇਖੋ ਇਹ ਜਿਹੜੀ ਸੋਸ਼ਲ ਮੀਡੀਆ ਉੱਪਰ ਵਾਇਰਲ ਹੋਈ ਸੀਗੀ ਇਹਦੇ ਬਾਰੇ ਕੱਲ ਮਨਿੰਦਰ ਜੀ ਨੇ ਅਸੀਂ ਇੱਕ ਇੰਟਰਵਿਊ ਕੀਤੀ ਉਹਦੇ ਵਿੱਚ ਕਲੀਅਰ ਕਰ ਦਿੱਤਾ ਗਿਆ ਇਹ ਮੈਂ ਫੋਨ ਲਾਇਆ ਸੀ WhatsApp ਤੇ ਵੀ ਕੀਤੀ ਓਦੋਂ ਉਹਨਾਂ ਵੱਲੋਂ ਕੋਈ ਵੀ ਰਿਪਲਾਈ ਨਹੀਂ ਕੀਤਾ ਕਿਉਂਕਿ ਇਹ ਖਾਸ ਤੌਰ ਤੇ ਦੇਖਿਆ ਜਾਂਦਾ ਹੈ ਇਹ ਸਰਕਾਰ ਦੇ ਵਿੱਚ ਖਾਸ ਕਰਕੇ ਆ ਵੀ ਜਦੋਂ ਇਹਨਾਂ ਦੇ ਖਿਲਾਫ ਕੋਈ ਖਬਰ ਹੁੰਦੀ ਹੈ ਤਾਂ ਇਹਨਾਂ ਵੱਲੋਂ ਉਹਦੇ ਉੱਪਰ ਕੋਈ ਸਪਸ਼ਟੀਕਰਨ ਦਿੱਤਾ ਨਹੀਂ ਜਾਂਦਾਗਾ ਪਰ ਜਦੋਂ ਖਬਰ ਪ੍ਰਕਾਸ਼ਿਤ ਕੀਤੀ ਜਾਂਦੀ ਹੈ ਤਾਂ ਫਿਰ ਇਹਨਾਂ ਨੂੰ ਭਜਣਾ ਪੈਂਦੀਆਂ ਤੇ ਫਿਰ ਕਹਿੰਦੇ ਵੀ ਇਹ ਪੱਤਰਕਾਰ ਨੂੰ ਦੱਬ ਲਓ ਜਿਵੇਂ ਦੱਬਿਆ ਜਾਂਦਾ ਪਰ ਇਹ ਨਹੀਂ ਜੇਕਰ ਤੁਹਾਡੇ ਨੂੰ ਫੋਨ ਕੀਤਾ ਗਿਆ ਹੈ ਤਾਂ ਤੁਸੀਂ ਆਪਣਾ ਪੱਖ ਰੱਖੋ ਪਹਿਲੀ ਗੱਲ ਤਾਂ ਇੱਕ ਜ਼ਿੰਮੇਵਾਰ ਇਨਸਾਨ ਨੇ ਬਲਕਾਰ ਸਿੰਘ ਸਿੱਧੂ ਉਹਨਾਂ ਨੂੰ ਇਹ ਚੀਜ਼ਾਂ ਸੋਚ ਸਮਝ ਕੇ ਗੱਲਬਾਤ ਕਰਨੀ ਚਾਹੀਦੀ ਕਿ ਅੱਜ ਕੱਲ ਸੋਸ਼ਲ ਮੀਡੀਆ ਜਮਾਨਾ ਹਰ ਇੱਕ ਦੇ ਖਾਤੇ ਵਿੱਚ ਫੋਨ ਆ ਕਦੇ ਵੀ ਤੁਹਾਡੀ ਰਿਕਾਰਡਿੰਗ ਹੋ ਸਕਦੀ ਆ ਆਮ ਇਨਸਾਨ ਦੀ ਰਿਕਾਰਡਿੰਗ ਹੋਣਾ ਤੇ ਇੱਕ ਅਹਿਮ ਬੰਦੇ ਦੀ ਰਿਕਾਰਡਿੰਗ ਹੋਣਾ ਇੱਕ ਦਿਨ ਕਿਤੇ ਨਿੰਦਮਜੋਕ ਬਣ ਜਾਂਦੀ ਆ ਤੇ ਅਸੀਂ ਉਹਦੀ ਨਿਖੇਧੀ ਕਰਦੇ ਆ ਤੇ ਅਸੀਂ ਇਹ ਚੀਜ਼ੇ ਸੰਗਸ਼ ਕਰਾਂਗੇ ਜਿਹੜਾ ਆਪਣੇ ਪੱਤਰਕਾਰ ਮਨਿੰਦਰ ਜੀ ਸਿੱਧੂ ਤੇ ਬਰਚਾ ਹੋਇਆ ਅਸੀਂ ਸਾਰੇ ਕੋੜਾਪੁਰਾ ਪ੍ਰੈਸ ਕਲੱਬ ਵੱਲੋਂ ਵੀ ਇਸ ਦੀ ਨਿਖੇਧੀ ਕਰਦੇ ਆ ਔਰ ਇਦਾਂ ਦੀਆਂ ਧੱਕੇਸ਼ਈਆਂ ਕਦੇ ਵੀ ਬਰदाश्त ਨਹੀਂ ਕੀਤੀ ਜਾਣੀਆਂ ਕਿਉਂਕਿ ਪ੍ਰੈਸ ਹੈ ਉਹਨੇ ਆਪਦੀਆਂ ਗੱਲਾਂ ਰੱਖਣੀਆਂ ਜੋ ਲੋਕੀ ਸਾਨੂੰ ਕੁਝ ਦਿੰਦੇ ਆ ਜਾਂ ਸਾਨੂੰ ਕੀ ਪਤਾ ਲੱਗਦਾ ਤਾਂ ਇਹ ਪ੍ਰੈਸ ਜੇ ਸਾਰਾ ਕਿਸੇ ਲੋਕਾਂ ਸਾਹਮਣੇ ਗੱਲ ਲਾਉਂਦੀ ਹੈ ਪਰ ਉਹਦੇ ਬਦਲੇ ਆਪਾਂ ਜੇ ਪ੍ਰੈਸ ਨੂੰ ਦਬਾਉਣ ਦੀ ਕੋਸ਼ਿਸ਼ ਕਰੀਏ ਤਾਂ ਇਹ ਗਲਤ ਹੈ ਇਸ ਕਰਕੇ ਆਪਾਂ ਸਾਰੇ ਇਕੱਠੇ ਆ ਲੜ ਮਿਲ ਕੇ ਆਏ ਜੇ ਕੋਈ ਗਲਤ ਹੈ ਤਾਂ ਉਹਨੂੰ ਗਲਤ ਕਵਾਂਗੇ ਇਸ ਲਈ ਸੀ ਮਤਲਬ ਲੜ ਮਿਲ ਕੇ ਚੱਲਾਂਗੇ ਧੰਨ ਜਿਹੜੇ ਪੁਰਖਿਆ ਦਿੱਤਾ ਆਪਨੇ ਸਾਡੇ ਪੱਤਰਕਾਰ ਨੂੰ